ਮੋਲ ਬਲਾਜਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਿੱਤੇ ਬੰਦੀ ਨੇ ਬੰਦ ਕਰਨ ਦੀ ਉਸ ਵੰਦੀ ਜਿਹੜਾ ਲਾਅਨਡਰ ਡਿਊਟੀ ਲੱਗੀ ਹੈ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ ਫੋਰਸ ਤੋਂ ਹੀ ਦੇਖਦੇ ਆ ਸਾਰੇ ਪਾਸੇ ਲੱਗੇ ਆ ਮੋਲ ਬਿਲਕੁਲ ਪੀਸਫੁਲ ਆ ਲਾਅਨਡਰਡਰ ਕੰਟਰੋਲ 'ਚ ਤੇ ਅੱਛਾ ਸਰ ਇੱਕ ਮੋਲ ਪਾਸ ਤੇ ਕੁਝ ਕਿਸਾਨ ਜਿੱਤੇ ਬੰਦੀ ਖੜੇ ਹੋਏ ਸੀ ਕੋਈ ਗੱਡੀ ਜੀ ਤੁਸੀਂ ਪਟਾ ਰਹੇ ਦੀ ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਲੈ ਕੇ ਆਏ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੁਹਾਨੂੰ ਉਹਦੇ ਡਿਟੇਲਸ ਬਾਅਦ ਚ ਟੈਕਲ ਦੇ ਦੇਣਾ ਕਿਹੜੇ ਧਾਣੇ ਲੈ ਕੇ ਗਏ ਹੋ ਜੀ ਉਹ ਤੁਹਾਨੂੰ ਦੱਸ ਦਿੰਨੇ ਆ ਕੀ ਗੱਲ ਹੋਈ ਆ ਉਹ ਤੇ ਦੱਸ ਦਿੰਨੇ ਅਸੀਂ ਕਿੰਨੇ ਆਗੂ ਅਰੈਸਟ ਕੀਏ ਇੰਨੇ ਦਾ ਉਹਨਾਂ ਦਾ ਮੇਨ ਆਗੂ ਇੱਕ ਦਲਬਾਜ ਸਿੰਘ ਸੀ ਜੀ ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ ਉਸ ਬੰਦੀ ਜਿਹੜਾ ਅੱਜ ਸਾਰੀ ਸਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛਣਾ ਹੈ ਵੈਰੀਫਾਈ ਕਰਕੇ ਮੇਨ ਪ੍ਰਧਾਨ ਇਹਨਾਂ ਦੇ ਪਿੰਨ ਕਬਜੀ ਤੁਸੀਂ ਕਰ ਲਿਆ ਜੀ ਹਾਂ ਜੀ ਅਸੀਂ ਕਰ ਰਹੇ ਆ ਬ ਠੀਕ ਹੈ ਜੀ ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ ਸਰ ਕਿਸਾਨ ਜਿੱਥੇ ਬੰਦੀ ਵਾਲੇ ਪੋਲ ਵੀ ਦਿੱਤੀ ਗਈ ਸੀ ਕਿੱਥੇ ਹੁੰਦੀ ਹੈ ਸਰ ਕਿਸਾਨ ਜਿੱਥੇ ਬੰਦੀ ਚੱਲ ਰਿਹਾ ਹੈ ਜੀ ਫਿਲਹਾਲ ਟੋਲ ਪਲਾਜ਼ਾ ਤੇ ਤਾਂ ਹਾਲੇ ਇੱਥੇ ਆਪਾਂ ਖੜੇ ਹੋਏ ਹਾਂ ਸਾਡੀ ਫੋਰਸ ਦੇ ਨਾਲ ਤੇ ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਿਹੜਾ ਲੈਦਾ ਬਿਲਕੁਲ ਫਿਕਰ ਚਲੂ ਬਈ ਜੀ ਜੀ ਬਿਲਕੁਲ ਜੀ ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਆ ਜੀ ਇਸ ਨੂੰ ਪ੍ਰੋਪਰ ਲੀਗਲ ਤਰੀਕੇ ਨਾਲ ਪ੍ਰੋਪਰ ਤਰੀਕੇ ਨਾਲ ਅਸੀਂ ਇਹਨੂੰ ਚਾਲੂ ਚਾਲੂ ਆਲਰੇਡੀ ਹੈਗਾ ਜੀ ਪ੍ਰੋਪਰ ਤਰੀਕੇ ਨਾਲ ਹੀ ਚੱਲੂਗਾ ਹੁਣ ਕਿਸੇ ਵੀ ਸ਼ਰਾਰਤੀ ਬੰਦੇ ਵਾ ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ ਉਹਦੇ ਖਿਲਾਫ ਫਿਰ ਵੱਡੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਕਾਲ ਬਲਾਜਾ ਲੁਧਿਆਣੇ ਤੇ ਕਾਲ ਦਿੱਤੀ ਸੀ ਕਿਸਾਨ ਜਿੱਥੇ ਬੰਦੇ ਨੇ ਬੰਦ ਕਰਨ ਦੀ ਉਸ ਬੰਦੇ ਜਿਹੜਾ ਲੌਂਡਰ ਆਰਡਰ ਡਿਊਟੀ ਲੱਗੀ ਹੈ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ ਫੋਰਸ ਤੋਂ ਹੀ ਦੇਖ ਰਹੇ ਆ ਸਾਰੇ ਪਾਸੇ ਲੱਗੇ ਆ ਮਾਲ ਬਿਲਕੁਲ ਪੀਸਫੁਲ ਆ ਲੌਂਡਰ ਆਰਡਰ ਕੰਟਰੋਲ ਚ ਇਹ ਅੱਛਾ ਸਰ ਇੱਕ ਰੋਡ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ ਉਹ ਗੱਡੀ ਜੀ ਤੁਸੀਂ ਪਟਾ ਰਹੇ ਸੀ ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਲੈ ਚੋ ਆ ਜੀ ਅਸੀਂ ਵੈਰੀਫਾਈ ਕਰ ਰਹੇ ਆ ਤੁਹਾਨੂੰ ਉਹਦੇ ਡਿਟੇਲਸ ਬਾਅਦ ਚਾ ਕੇ ਦੇ ਦੇ ਦਿੰਦੇ ਆ ਕਿਹੜੇ ਥਾਣੇ ਜੀ ਲੈ ਕੇ ਗਏ ਹੋ ਜੀ ਉਹ ਤੁਹਾਨੂੰ ਦੱਸ ਦਿੰਨੇ ਆ ਕੀ ਗੱਲ ਹੋਈ ਆ ਉੱਥੇ ਦੱਸ ਦਿੰਦੇ ਆ ਅਸੀਂ ਕਿੰਨੇ ਆਗੂ ਅਰੈਸਟ ਇਹਨਾਂ ਦਾ ਮੇਨ ਆਗੂ ਇੱਕ ਦ ਉਸ ਸੰਬੰਧੀ ਜਿਹੜਾ ਅੱਜ ਸਾਰੀ ਸਕਿਉਰਿਟੀ ਅਰੇਂਜਮੈਂਟਸ ਕੀਤੀ ਹੈ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਪੁੱਛਣਾ ਹੈ ਵੈਰੀਫਾਈ ਕਰਕੇ ਮੈਂਨ ਪ੍ਰਧਾਨ ਇਹਨਾਂ ਦੇ ਪੇਪਰ ਕਾਗਜ਼ੀ ਤੁਸੀਂ ਕਰ ਲਿਆ ਜੀ ਅੱਜ ਅਸੀਂ ਕਰ ਰਹੇ ਹਾਂ ਬ੍ਰਦਰ ਇਹਨੂੰ ਵੈਰੀਫਾਈ ਕਰ ਰਹੇ ਹਾਂ ਠੀਕ ਹੈ ਜੀ ਠੀਕ ਹੈ ਜੀ ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ ਸਰ ਕਿਸਾਨ ਜੱਟ ਦੇ ਬੰਦੀ ਵਾਲੇ ਪੋਲ ਵੀ ਦਿੱਤੀ ਗਈ ਸੀ ਕਿੱਥੇ ਹੁੰਦੀ ਸੀ ਸਰ ਕਿਸਾਨ ਜੱਟ ਦੇ ਬੰਦੇ ਜੀ ਫਿਲਹਾਲ ਟੋਲ ਪਲਾਜ਼ਾ ਤੇ ਤੋਂ ਹਾਲੇ ਇੱਥੇ ਆਪਾਂ ਖੜੇ ਹੋਏ ਆ ਸਾਡੀ ਫੋਰਸ ਦੇ ਨਾਲ ਤੇ ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ ਜਿਹੜਾ ਹਰਾਸਤ ਦੇ ਵਿੱਚ ਮਿਲਿਆ ਜਿਹੜਾ ਪ੍ਰਧਾਨ ਹੈ ਪ੍ਰਧਾਨ ਜੀ ਨੂੰ ਉਹਨੂੰ ਗ੍ਰਿਫਤਾਰ ਕੀਤਾ ਗਿਆ ਕੀ ਕੀਤਾ ਗਿਆ ਉਹ ਜੀ ਮੇਰੀ ਡਿਊਟੀ ਦੀ ਇੱਥੇ ਲੱਗੀ ਹੋਈ ਹੈ ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ ਲੱਗਦਾ ਬਿਲਕੁਲ ਠੀਕ ਚੱਲੂਗਾ ਜੀ ਜੀ ਬਿਲਕੁਲ ਜੀ ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਹੈ ਜੀ ਪ੍ਰਾਪਰ ਤਰੀਕੇ ਨਾਲ ਹੀ ਚੱਲੂਗਾ ਹੁਣ ਕਿਸਾਨ ਜਥੇਬੰਦੀਆਂ ਨੂੰ ਰੋਕਿਆ ਗਿਆ ਕਿਸੇ ਵੀ ਸ਼ਰਾਰਤੀ ਬੰਦੇ ਵਾਂਗ ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ ਉਹਦੇ ਖਿਲਾਫ ਫਿਰ ਬੜੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਮੌਲ ਬਲਾਜਾ ਲੁਧਿਆਣੇ ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ ਉਸ ਵੱਲ ਜਿਹੜਾ ਲਾਂਡਰ ਡਰ ਡਿਊਟੀ ਲੱਗੀ ਹੈ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ ਫੋਰਸ ਤੋਂ ਹੀ ਦੇਖ ਰਹੇ ਸਾਰੇ ਪਾਸੇ ਲੱਗੇ ਹੈ ਮੌਲ ਬਿਲਕੁਲ ਪੀਸਫੁਲ ਹੈ ਲਾਂਡਰ ਡਰ ਕੰਟਰੋਲ ਚ ਤੇ ਅੱਛਾ ਸਰ ਇਹ ਕੋਲ ਪੰਪ ਦੇ ਕੁਝ ਕਿਸਾਨ ਜਥੇਬੰਦੀ ਖੜੇ ਹੋ ਇਸੀ ਤੋਂ ਗੱਡੀ ਜੀ ਤੁਸੀਂ ਪਟਾ ਰਹ ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਲੈ ਕੇ ਆਏ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੁਹਾਨੂੰ ਉਹਦੇ ਡਿਟੇਲਸ ਬਾਅਦ ਚ ਫੇਲ ਦੇ ਦੇਣਾ ਕਿਹੜੀ ਥਾਣੀ ਲੈ ਕੇ ਗਏ ਹੋ ਜੀ ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਆ ਉੱਥੇ ਦੱਸ ਦਿੰਦੇ ਆ ਕਿੰਨੇ ਆ ਗੂ ਅਰੈਸਟ ਇਹਨਾਂ ਦਾ ਮੇਨ ਆ ਗੂ ਇੱਕ ਦਲਬਾਜ ਸਿੰਘ ਸੀਗੇ ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ ਉਸ ਬੰਦੀ ਜਿਹੜਾ ਅੱਜ ਸਾਰੀ ਸਕਿਉਰਿਟੀ ਅਰੇਂਜਮੈਂਟਸ ਕੀਤੀ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਪੁੱਛ ਰਹੇ ਵੈਰੀਫਾਈ ਕਰਕੇ ਮੇਨ ਪ੍ਰਧਾਨ ਇਹਨਾਂ ਦੇ ਪਿੰਨ ਕਬਜੀ ਤੁਸੀਂ ਕਰ ਲਿਆ ਜੀ ਹਾਂਜੀ ਅਸੀਂ ਕਰ ਰਹੇ ਆ ਬ੍ਰਦਰ ਇਹਨੂੰ ਵੈਰੀਫਾਈ ਕਰ